ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਣਾਉਣ ਲੱਗੇ ਹਾਂ ਜੀ ਸਮੋਸੇ, ਪਰ ਸਮੋਸੇ ਅਸੀਂ ਬਣਾ ਕੇ ਦੇਖਣੇ, ਟਰਾਈ ਕਰਨੇ ਆ ਕੁੱਕਰ ਵਿੱਚ ਵੀ ਸਮੋਸੇ ਬਣਦੇ ਆ ਜਾਂ ਨਹੀਂ। ਆਪਾਂ ਰਿਫਾਈਂਡ ਵਿੱਚ ਵੀ ਬਣਾਵਾਂਗੇ ਤੇ ਕੁੱਕਰ ਵਿੱਚ ਵੀ ਬਣਾਵਾਂਗੇ। ਆਟਾ ਆਪਾਂ ਗੁੰਨ ਲਿਆ ਸੀ, ਆਲੂ ਵੀ ਆਪਾਂ ਤਿਆਰ ਕਰ ਲਏ ਸੀ। ਹੁਣ ਇਹ ਸਾਡੀ ਬਹੂ ਰਾਣੀ ਜਿਹੜੀ ਆ ਮੈਨੂੰ ਰੋਟੀ ਜਿਹੜੀ ਆ ਸਮੋਸੇ ਦੀ ਵੇਲ ਕੇ ਦਿੰਦੀ ਆ, ਤੇ ਮੈਂ ਸਮੋਸੇ ਭਰ ਭਰ ਕੇ ਸਾਰੇ ਜਿਹੜੇ ਆ ਤਿਆਰ ਕਰਕੇ ਰੱਖ ਲਏ ਆ। ਮੈਂ ਕਿਹਾ ਬਾਅਦ ਵਿੱਚ ਹੀ ਗੈਸ ਬਾਲਾਂਗੇ, ਐਵੇਂ ਗਰਮੀ ਦੇ ਵਿੱਚ ਕਿਉਂ ਤਲ ਹੋਣਾ ਆ। ਤੇ ਆਪਾਂ ਸਾਰੇ ਜਿਹੜੇ ਸਮੋਸੇ ਆ ਇਹਨਾਂ ਨੂੰ ਭਰ ਕੇ ਇਸ ਤਰ੍ਹਾਂ ਨਾ ਰੱਖ ਲਿਆ, ਕਿਉਂਕਿ ਮੈਂ ਤਾਂ ਨਹੀਂ ਇਹ ਤਰੀਕਾ ਦੱਸਿਆ ਕਿਉਂਕਿ ਮੈਂ ਸਮੋਸਿਆਂ ਦੀਆਂ video ਪਹਿਲੀਆਂ ਵੀ ਪਾਈਆਂ ਹੋਈਆਂ, ਪਰ ਅੱਜ ਤਾਂ ਤਾਂ ਪਾਈ ਆ ਕਿ ਆਪਾਂ ਕੁੱਕਰ ਵਿੱਚ ਸਮੋਸੇ ਜਿਹੜੇ ਆ ਬਣਾ ਕੇ ਉਹ ਦੇਖਣੇ ਆ। ਠੀਕ ਹੈ ਜੀ, ਇੱਧਰ ਆਪਾਂ ਕੁੱਕਰ ਦੇ ਵਿੱਚ ਲੂਣ ਪਾ ਕੇ ਰੱਖ ਲਿਆ, ਇੱਧਰ ਕੜਾਹੀ 'ਚ ਰਿਫਾਈਂਡ ਵੀ ਪਾ ਲਿਆ ਆ, ਕਿਉਂਕਿ ਬੱਚਿਆਂ ਨੇ ਕੁੱਕਰ ਵਾਲੇ ਸਮੋਸੇ ਨਹੀਂ ਖਾਣੇ, ਉਹ ਤਾਂ ਮੈਂ ਹੀ ਖਾਣੇ ਆ। ਤਾਂ ਇਹਨਾਂ ਇੱਧਰ ਆਪਾਂ ਜਿਹੜੇ ਆ ਤਲਾਂਗੇ ਸਮੋਸੇ ਕੜਾਹੀ ਦੇ ਵਿੱਚ, ਤੇ ਇੱਧਰ ਆਪਾਂ ਕੁੱਕਰ ਵਿੱਚ ਬਣਾਵਾਂਗੇ। ਲੂਣ ਪਾ ਕੇ ਇਹਦੇ 'ਚ ਆਪਾਂ ਕੌਲੀ ਰੱਖ ਲਈ, ਉੱਤੇ ਰੱਖ ਦਿੱਤੀ ਪਲੇਟ, ਤੇ ਹੁਣ ਆਪਾਂ ਇਹਦੇ ਵਿੱਚ ਸਮੋਸੇ ਜਿਹੜੇ ਆ ਉਹ ਰੱਖ ਦੇਣੇ ਆ ਤੇ ਉੱਤੋਂ ਢੱਕਣ ਜਿਹੜਾ ਆ ਬੰਦ ਕਰ ਦਿੰਨੇ ਆ। ਠੀਕ ਹੈ ਜੀ, ਓਨਾ ਚਿਰ ਇੱਧਰ ਤੇਲ ਵੀ ਗਰਮ ਹੋ ਗਿਆ, ਤੇਲ ਨੂੰ ਮੈਂ ਚੈੱਕ ਕੀਤਾ ਤੇ ਇਹ ਗਰਮ ਹੋ ਗਿਆ ਆ। ਹੁਣ ਇਹਦੇ ਵਿੱਚ ਮੈਂ ਸਮੋਸੇ ਜਿਹੜੇ ਆ ਉਹ ਪਾ ਦੂੰਗੀ। ਕੁਛ ਮੈਂ ਤੇਲ ਪਾ ਲਿਆ ਸਰ੍ਹੋਂ ਦਾ ਤੇ ਕੁਛ ਪਾ ਲਿਆ ਰਿਫਾਈਂਡ, ਤੇ ਦੋਨਾਂ ਨੂੰ ਰਲਾ ਮਿਲਾ ਕੇ ਆਪਾਂ ਬਣਾ ਲੈਣੇ ਆ ਸਮੋਸੇ। ਤੇ ਇਹ ਸਮੋਸੇ ਜਿਹੜੇ ਆ ਨਾ ਸਾਡੇ ਬੱਚੇ ਆ ਉਹ ਕਹਿ ਦਿੰਦੇ ਘਰ ਦੇ ਹੀ ਬਣਾ ਕੇ ਦਿਓ, ਕਿਉਂਕਿ ਮੇਰੀ ਬੇਟੀ ਆਈ ਸੀਗੀ ਤੇ video ਕਿੰਨੇ ਦਿਨਾਂ ਦੀ ਬਣਾਈ ਆ, ਹੁਣ ਤਾਂ ਮੈਂ ਉਹਨੂੰ ਛੱਡ ਕੇ ਵੀ ਆ ਗਈ ਆ, ਤੇ ਹੁਣ video ਪਾਉਣ ਦਾ ਹੁਣ ਹੀ ਟਾਈਮ ਲੱਗਾ ਸਾਡੇ ਕੋਲੋਂ। ਇਹਨਾਂ ਦਿਨਾਂ ਦੀਆਂ ਤਾਂ ਹੀ ਮੇਰੇ ਕੋਲ video ਨਹੀਂ ਸੀ ਪਾ ਹੋਈਆਂ, ਕਿਉਂਕਿ ਬੱਚੇ ਆਏ ਹੋਏ ਸੀ, ਮੈਂ ਉਹਨਾਂ ਦੇ ਨਾਲ ਵਿਅਸਤ ਸੀ। ਬਸ ਬੱਚਿਆਂ ਨੂੰ ਬਸ ਖਿਡਾਈ ਜਾਵਾਂ। ਨਿੱਕਾ ਜਿਹੜਾ ਆ ਉਹ ਮੇਰੇ ਨਾਲ ਬਹੁਤ ਖੇਡਦਾ ਰਹਿੰਦਾ ਸੀ। ਤੇ ਅੱਜ ਉਹਦਾ ਬਰਥਡੇ ਆ, ਤੁਸੀਂ ਮੈਨੂੰ ਜ਼ਰੂਰ ਵਧਾਈਆਂ ਦਿਓ ਕਮੈਂਟਾਂ ਵਿੱਚ। ਅੱਜ ਮੇਰੇ ਦੋਹਤੇ ਦਾ ਜਿਹੜਾ ਜਨਮ ਦਿਨ ਆ, ਠੀਕ ਹੈ ਜੀ। ਤੇ ਇੱਧਰ ਆਪਾਂ ਤੇਲ ਦੇ ਵਿੱਚੋਂ ਜਿਹੜੇ ਸਮੋਸੇ ਆ ਤਲਦੇ ਪਏ ਉਹ ਆਪਾਂ ਕੱਢ ਲਏ ਆ, ਤੇ ਹਜੇ ਕੁੱਕਰ ਵਾਲੇ ਸਮੋਸੇ ਜਿਹੜੇ ਆ ਉਹ ਆਪਾਂ ਹਜੇ ਚੈੱਕ ਕਰਨੇ ਆ, ਕਿਉਂਕਿ ਤੇਲ ਵਿੱਚ ਜਲਦੀ ਜਲਦੀ ਸਮੋਸੇ ਜਿਹੜੇ ਆ ਬਣੀ ਜਾਂਦੇ ਆ। ਠੀਕ ਹੈ ਜੀ, ਸਮੋਸੇ ਘਰ ਤੁਸੀਂ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੇ ਆ, ਬੱਚੇ ਰੀਝ ਨਾਲ ਖਾਂਦੇ ਆ। ਬਾਹਰੋਂ ਸਮੋਸਾ ਲਿਆ ਕੇ ਦੇਖ ਲਓ ਤੁਸੀਂ, ਇੱਕ ਜਾਂ ਦੋ ਸਮੋਸੇ ਖਾ ਲਓਗੇ, ਤੀਜਾ ਸਮੋਸਾ ਨਹੀਂ ਖਾਧਾ ਜਾਂਦਾ। ਪਰ ਇਹ ਸਮੋਸੇ ਜਿਹੜੇ ਆ ਤੁਸੀਂ ਢਿੱਡ ਭਰ ਕੇ ਖਾ ਸਕਦੇ ਆ। ਹੁਣ ਆਪਾਂ ਕੁੱਕਰ ਖੋਲ੍ਹ ਕੇ ਦੇਖ ਲੈਂਦੇ ਹਾਂ, ਕੁੱਕਰ ਬਹੁਤ ਗਰਮ ਹੋਇਆ ਆ ਤੇ ਕੁੱਕਰ ਦਾ ਹੋ ਗਿਆ ਬੁਰਾ ਹਾਲ। ਹੁਣ ਇਹ ਤਾਂ ਧੋਣ ਵਾਲੇ ਨੂੰ ਪਤਾ ਲੱਗੂਗਾ। ਲਓ ਜੀ, ਸਮੋਸੇ ਬਣ ਗਏ ਆ, ਤੇ ਤੁਹਾਨੂੰ ਕੀ ਲੱਗਦਾ ਵੀ ਕੁੱਕਰ ਵਿੱਚ ਸਮੋਸੇ ਬਣ ਗਏ ਆ? ਤੇ ਸਮੋਸੇ ਬਹੁਤ ਗਰਮ ਆ, ਤੇ ਆਪਾਂ ਹੋਰ ਨਾ ਕਿਤੇ ਬਾਂਹ ਹੀ ਨਾ ਮੇਰੀ ਸੜ ਜਾਵੇ। ਕੁੱਕਰ ਵਿੱਚ ਸਮੋਸੇ ਬਣ ਕੇ ਤਿਆਰ ਹੋ ਗਏ ਆ। ਤੁਹਾਨੂੰ ਤਾਂ ਐਵੇਂ ਹੀ ਲੱਗਦਾ ਹੋਣਾ ਆ, ਪਰ ਨਹੀਂ ਜੀ, ਕੁੱਕਰ ਵਿੱਚ ਪੂਰੀ ਤਰ੍ਹਾਂ ਸਮੋਸੇ ਨਹੀਂ ਬਣੇ ਸੀ।